ਪੰਜਾਬ ਰੰਗਲਾ ਪੰਜਾਬ ਬਣ ਰਿਹਾ, ਪੰਜਾਬ ਬੜਾ ਖੂਬਸੂਰਤ ਬਣਾਤਾ, ਸ਼ਹਿਰਾਂ ਦੀ ਦਿੱਖ ਬਦਲਤੀ ਹੈ, ਸ਼ਹਿਰ ਬੜੇ ਸੋਹਣੇ ਬਣ ਗਏ ਆ। ਜਗਰਾਉਂ ਸ਼ਹਿਰ ਦੇ ਵਿੱਚ ਤੁਸੀਂ ਜਿਹੜੇ ਪਾਸੇ ਜਾਓਗੇ, ਤੁਹਾਨੂੰ ਕੂੜੇ ਦੇ ਢੇਰ ਹੀ ਢੇਰ ਨਜ਼ਰ ਆਉਣਗੇ।
ਸਾਡੇ ਬਜ਼ੁਰਗ ਬੈਠੇ ਆ, ਬੀਬੀਆਂ ਸਾਰੀਆਂ, ਬੱਚੇ ਭੋਰਾ ਭੋਰਾ ਬਿਮਾਰ ਹੋਏ ਪਏ ਆ। ਤੇ ਇਹ ਕਮੇਟੀ ਵਾਲੇ ਕਿਵੇਂ ਰੋਟੀ ਖਾਂਦੇ ਆ? ਸਾਡੇ ਰੋਟੀ ਨਹੀਂ ਲੰਘਦੀ, ਇਹ ਕਿਵੇਂ ਰੋਟੀ ਖਾ ਰਹੇ ਆ?
ਕੂੜੇ ਦਾ ਮੁਸ਼ਕ ਆਉਂਦਾ, ਮੱਖੀਆਂ ਸਾਡੇ ਘਰ ਤੱਕ ਆਉਂਦੀਆਂ ਵਾ।
ਸਰਬਜੀਤ ਨੇ ਜੋ ਕਰਵਾਇਆ ਵੀ ਉਹਨੇ ਕਰਵਾਇਆ, ਪਹਿਲਾਂ ਉੱਧਰ ਡੈਕ ਸੀਗਾ, ਉਹ ਬੰਦ ਕਰਵਾ ਕੇ ਸਾਰਾ ਕੂੜਾ ਇੱਥੇ ਸੁੱਟਿਆ ਗਿਆ।
ਐਮਐਲਏ?
ਹਾਂਜੀ।
ਇਹ ਨਾ ਜੀ ਜਿਹੜਾ ਕਮੇਟੀ ਦੇ ਪਿਛਲੇ ਪਾਸੇ ਇੱਕ ਪਾਰਕ ਦੀ ਜਗ੍ਹਾ ਹੈਗੀ ਆ, ਜਿਹੜੀ ਪਹਿਲਾਂ ਉੱਥੇ ਵਧੀਆ ਪਾਰਕ ਹੁੰਦਾ ਸੀ। ਇਹ ਜਿਹੜੇ ਨਵੇਂ ਈਓ ਆਏ ਆ, ਪਿਛਲੇ ਦੋ ਤਿੰਨ ਈਓ ਆਏ ਆ, ਇਹਨਾਂ ਨੇ ਉੱਥੇ ਸਾਰੇ ਸ਼ਹਿਰ ਦਾ ਕੂੜੇ ਦਾ ਡੰਪ ਉੱਥੇ ਬਣਾ ਦਿੱਤਾ। ਕਮੇਟੀ ਨੂੰ ਲਿਖ ਕੇ ਦੇ ਚੁੱਕੇ ਆ ਅਸੀਂ, ਪੋਲਿਊਸ਼ਨ ਬੋਰਡ ਨੂੰ ਸ਼ਿਕਾਇਤ ਕਰ ਚੁੱਕੇ ਆ, ਐਸਡੀਐਮ ਸਾਹਿਬ ਨੂੰ ਅਰਜ਼ੀ ਦੇ ਚੁੱਕੇ ਹਾਂ, ਲੇਕਿਨ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਬਸ ਉਹ ਕਹਿੰਦੇ ਦੇਖਾਂਗੇ ਜੀ, ਦੇਖਾਂਗੇ ਜੀ, ਬਸ ਕੁਛ ਨਹੀਂ ਕਰਦੇ।
ਅੱਜ ਤੁਸੀਂ ਵੀ ਇਹ ਨਾਲ ਤੁਹਾਡਾ ਸਾਰਾ ਸਟਾਫ ਇੱਥੇ ਧਰਨੇ ਤੇ ਬੈਠਾ ਹੈਗਾ।
ਹਸਪੀਟਲ 'ਚ ਬੈਠੇ ਨਹੀਂ ਜਾਂਦਾ, ਇੱਥੇ ਸਮੈਲ ਹੀ ਇੰਨੀ, ਉੱਥੇ ਬਹਿ ਹੀ ਨਹੀਂ ਸਕਦੇ ਤੁਸੀਂ।
ਜਿੱਥੇ ਪੰਜਾਬ ਸਰਕਾਰ ਵੱਡੇ ਵੱਡੇ ਫਲੈਕਸ ਬੋਰਡ ਲਾ ਕੇ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਪੰਜਾਬ ਰੰਗਲਾ ਪੰਜਾਬ ਬਣ ਰਿਹਾ, ਪੰਜਾਬ ਬੜਾ ਖੂਬਸੂਰਤ ਬਣਾਤਾ, ਸ਼ਹਿਰਾਂ ਦੀ ਦਿੱਖ ਬਦਲਤੀ ਹੈ, ਸ਼ਹਿਰ ਬੜੇ ਸੋਹਣੇ ਬਣ ਗਏ ਆ, ਉੱਥੇ ਤੁਹਾਨੂੰ ਪੰਜਾਬ ਦੀ ਇੱਕ ਹੋਰ ਤਸਵੀਰ ਦਿਖਾਉਨੇ ਆ। ਅਸੀਂ ਇਸ ਵਕਤ ਨਗਰ ਕੌਂਸਲ ਦਫ਼ਤਰ ਜਗਰਾਉਂ ਦੇ ਮੂਹਰੇ ਖੜੇ ਆ, ਜਿੱਥੇ ਇੱਕ ਧਰਨਾ ਲੱਗਿਆ ਹੋਇਆ। ਧਰਨਾ ਲੱਗਿਆ ਹੋਇਆ ਇਸ ਮਸਲੇ ਨੂੰ ਲੈ ਕੇ ਕਿ ਜਗਰਾਉਂ ਸ਼ਹਿਰ ਦੇ ਵਿੱਚ ਤੁਸੀਂ ਜਿਹੜੇ ਪਾਸੇ ਜਾਓਗੇ, ਤੁਹਾਨੂੰ ਕੂੜੇ ਦੇ ਢੇਰ ਹੀ ਢੇਰ ਨਜ਼ਰ ਆਉਣਗੇ। ਪਿਛਲੇ ਦਿਨੀ ਅਸੀਂ ਵਾਰਡ ਨੰਬਰ 6 ਦੀ ਜਗਰਾਉਂ ਤੇ ਇੱਕ ਸਟੋਰੀ ਕੀਤੀ ਸੀ, ਜਿੱਥੇ ਸੰਘਣੀ ਵਸੋਂ ਵਾਲੇ ਇਲਾਕੇ ਦੇ ਵਿੱਚ ਜਿੱਥੇ ਟੋਬੇ ਦੀ ਜਗ੍ਹਾ ਸੀ, ਛੱਪੜ ਸੀ, ਉਹਨੂੰ ਕੂੜਾ ਡੰਪ ਬਣਾ ਦਿੱਤਾ ਗਿਆ। ਉਸ ਤੇ ਅਸੀਂ ਨਗਰ ਕੌਂਸਲ ਦੇ ਜਿਹੜੇ ਈਓ ਨੇ, ਉਹਨਾਂ ਦੇ ਵੀ ਵਰਸ਼ਨ ਲਏ ਸੀ। ਉਹਨਾਂ ਨੇ ਇਹ ਕਿਹਾ ਸੀ ਕਿ ਵੋਟਾਂ ਦੇ ਦਿਨ ਚੱਲਦੇ ਆ ਤੇ ਮੈਂ ਹਾਲੇ ਨਵਾਂ ਆਇਆ ਤੇ ਇਹ ਮਸਲਾ ਵੋਟਾਂ ਤੋਂ ਬਾਅਦ ਸੁਲਝਾਵਾਂਗੇ। ਪਰ ਅੱਜ ਫਿਰ ਜਿਹੜਾ ਸ਼ਹਿਰ ਵਾਸੀਆਂ ਨੂੰ ਇੱਥੇ ਧਰਨਾ ਦੇ ਕੇ ਬੈਠਣਾ ਪਿਆ ਗਾ। ਇਹ ਸਾਰੇ ਪਿੰਡ ਦੇ ਮੋਹਤਬਰ ਨੇ, ਕੋਲੇ ਨਾਲ ਇੱਕ ਹਸਪਤਾਲ ਲੱਗਦਾ, ਹਸਪਤਾਲ ਦਾ ਵੀ ਸਾਰਾ ਸਟਾਫ ਬੈਠਾ ਗਾ। ਇੱਕ ਇੱਕ ਕਰਕੇ ਆਪਾਂ ਸਾਰਿਆਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਲਈਏ। ਡਾਕਟਰ ਸਾਹਿਬ, ਥੋੜਾ ਉੱਠਣਾ ਪੈਣਾ ਤੁਹਾਨੂੰ। ਸੋ ਇਹ ਤਸਵੀਰਾਂ ਨੇ ਜਗਰਾਉਂ ਸ਼ਹਿਰ ਦੀਆਂ, ਕਿਉਂ ਇਹਨਾਂ ਲੋਕਾਂ ਨੂੰ ਇੱਥੇ ਧਰਨਾ ਦੇ ਕੇ ਬੈਠਣਾ ਪਿਆ? ਡਾਕਟਰ ਸਾਹਿਬ, ਅਸੀਂ ਥੋੜੇ ਕੁ ਦਿਨ ਪਹਿਲਾਂ ਵੀ ਇਹ ਮਸਲਾ ਕਵਰ ਕੀਤਾ ਸੀ, ਅੱਜ ਤੁਸੀਂ ਧਰਨਾ ਲਾਇਆ ਹੋਇਆ।
ਹਾਂਜੀ।
ਕਿਉਂ ਲਾਇਆ?
ਇਹ ਨਾ ਜੀ ਜਿਹੜਾ ਕਮੇਟੀ ਦੇ ਪਿਛਲੇ ਪਾਸੇ ਇੱਕ ਪਾਰਕ ਦੀ ਜਗ੍ਹਾ ਹੈਗੀ ਆ, ਜਿਹੜੀ ਪਹਿਲਾਂ ਉੱਥੇ ਵਧੀਆ ਪਾਰਕ ਹੁੰਦਾ ਸੀ। ਇਹ ਜਿਹੜੇ ਨਵੇਂ ਈਓ ਆਏ ਆ, ਪਿਛਲੇ ਦੋ ਤਿੰਨ ਈਓ ਆਏ ਆ, ਇਹਨਾਂ ਨੇ ਉੱਥੇ ਸਾਰੇ ਸ਼ਹਿਰ ਦਾ ਕੂੜੇ ਦਾ ਡੰਪ ਉੱਥੇ ਬਣਾਤਾ। ਉਹ ਜੇ ਤੁਸੀਂ ਅੰਦਰ ਜਾ ਕੇ ਦੇਖੋ ਤਾਂ ਬਹੁਤ ਉੱਚਾ ਢੇਰ ਲੱਗਿਆ ਹੋਇਆ। ਉਹਦੇ ਆਲੇ ਦੁਆਲੇ ਜਿੰਨੇ ਘਰ ਆ, ਸਭ 'ਚ ਸਮੈਲ ਆਉਂਦੀ ਹੈ। ਸਾਡਾ ਹਸਪਤਾਲ ਨਾਲ ਲੱਗਦਾ, ਸਮੈਲ ਆਉਂਦੀ ਆ। ਮੱਖੀਆਂ ਐਡੀਆਂ ਐਡੀਆਂ ਵੱਡੀਆਂ ਹੋ ਗਈਆਂ ਉੱਥੇ ਔਰ ਮੱਛਰ ਜ਼ਿਆਦਾ ਹੋਇਆ ਹੋਇਆ। ਦੂਜੀ ਗੱਲ, ਸਮੈਲ 'ਚ ਇੰਨਾ ਆਉਂਦੀ ਆ ਵੀ ਬਹਿ ਕੇ ਖਾਣਾ ਪੀਣਾ ਵੀ ਮੁਸ਼ਕਲ ਆ, ਜਿਹੜਾ ਕਿ ਇਹ ਜਿਹੜਾ ਵੇਸਟ ਮੈਨੇਜਮੈਂਟ ਦੇ ਰੂਲਸ ਆ, ਉਹਦੀ ਉਲੰਘਣਾ। ਅਸੀਂ ਬਾਰ-ਬਾਰ ਬੇਨਤੀ ਕਰ ਚੁੱਕੇ ਆ।
ਕਮੇਟੀ ਨੂੰ ਲਿਖ ਕੇ ਦੇ ਚੁੱਕੇ ਆ ਅਸੀਂ, ਪੋਲਿਊਸ਼ਨ ਬੋਰਡ ਨੂੰ ਸ਼ਿਕਾਇਤ ਕਰ ਚੁੱਕੇ ਆ, ਐਸਡੀਐਮ ਸਾਹਿਬ ਨੂੰ ਅਰਜ਼ੀ ਦੇ ਚੁੱਕੇ ਹਾਂ, ਲੇਕਿਨ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਇਸ ਕਰਕੇ ਸਾਨੂੰ ਅੱਜ ਬੈਠਣਾ ਪਿਆ।
ਕੋਈ ਰਿਪਲਾਈ ਤਾਂ ਕਰਦੇ ਹੋਣਗੇ ਆਫੀਸਰ ਜਾਂ ਐਸਡੀਐਮ?
ਕੋਈ ਜਵਾਬ ਨਹੀਂ ਕਿਸੇ ਦਾ ਕੋਈ ਜਵਾਬ ਨਹੀਂ, ਕੋਈ ਅਸਰ ਨਹੀਂ, ਕੋਈ ਜੂੰ ਨਹੀਂ ਸਰਕਦੀ। ਬਸ ਉਹ ਕਹਿੰਦੇ ਦੇਖਾਂਗੇ ਜੀ, ਦੇਖਾਂਗੇ ਜੀ, ਬਸ ਕੁਛ ਨਹੀਂ ਕਰਦੇ।
ਵਿਧਾਇਕਾ ਇੱਥੋਂ ਦੇ, ਉਹਨਾਂ ਨੇ ਕੋਈ?
ਵਿਧਾਇਕਾਂ ਨੂੰ ਵੀ ਮਿਲ ਚੁੱਕਿਆ ਜੀ ਮੈਂ, ਵਿਧਾਇਕਾਂ ਨੂੰ ਵੀ ਮਿਲ ਚੁੱਕਿਆ। ਉਹਨਾਂ ਨੇ ਕਿਹਾ ਸੀ 15 ਤਰੀਕ ਤੱਕ ਅਸੀਂ ਸਾਰਾ ਕੂੜਾ ਚੁਕਾ ਦਿਆਂਗੇ, ਉਹ ਹਲੇ ਤੱਕ ਕੁਛ ਨਹੀਂ ਹੋਇਆ।
ਅੱਜ ਤੁਸੀਂ ਵੀ ਇਹ ਨਾਲ ਤੁਹਾਡਾ ਸਾਰਾ ਸਟਾਫ ਇੱਥੇ ਧਰਨੇ ਤੇ ਬੈਠਾ ਹੈਗਾ।
ਮੈਂ ਉੱਥੇ ਹਸਪੀਟਲ 'ਚ ਬੈਠੇ ਨਹੀਂ ਜਾਂਦਾ, ਇੱਥੇ ਸਮੈਲ ਹੀ ਇੰਨੀ, ਉੱਥੇ ਬਹਿ ਹੀ ਨਹੀਂ ਸਕਦੇ ਤੁਸੀਂ। ਜਦੋਂ ਅਸੀਂ ਉੱਥੇ ਬਹਿ ਹੀ ਨਹੀਂ ਸਕਦੇ, ਫਿਰ ਅਸੀਂ ਬਹਿ ਕੇ ਕੀ ਕਰਨਾ? ਫਿਰ ਇੱਥੇ ਬਹਿ ਜਾਂਦੇ। ਉੱਥੇ ਬੈਠੇ ਨਹੀਂ ਜਾਂਦਾ, ਸਮੈਲ ਬਹੁਤ ਆਉਂਦੀ ਹੈ। ਤੁਸੀਂ ਸਾਡੇ ਨਾਲ ਚੱਲ ਕੇ ਮੌਕਾ ਦੇਖ ਲਓ, ਮੈਂ ਤੁਹਾਨੂੰ ਦਿਖਾ ਦਿੰਦਾ। ਤੁਸੀਂ ਆਪ 10 ਮਿੰਟ ਨਹੀਂ ਖੜਨਾ ਉੱਥੇ ਵੀ ਇੰਨਾ ਬੁਰਾ ਹਾਲ ਹੈ।
ਤੁਸੀਂ ਪਿੱਛੇ ਉਸ ਦਾ ਜ਼ਿਕਰ ਕੀਤਾ, ਪਾਰਕ ਦਾ ਜ਼ਿਕਰ ਕੀਤਾ, ਉੱਥੇ ਵੀ ਕੂੜਾ ਡੰਪ ਬਣਾਤਾ। ਪਿਛਲੇ ਦਿਨੀ ਅਸੀਂ ਇੱਕ ਸਟੋਰੀ ਕੀਤੀ ਸੀ, 6 ਨੰਬਰ ਵਾਰਡ ਦੇ ਵਿੱਚ ਸੰਘਣੀ ਬਸੋਂ ਵਾਲਾ ਇਲਾਕਾ ਗਾ, ਉੱਥੇ ਘਰਾਂ ਦੇ ਵਿੱਚ ਵੀ।
ਇਹ ਵੀ ਸੰਘਣੀ ਵਸੋਂ ਵਾਲਾ ਇਲਾਕਾ ਜੀ ਇਹ ਸੰਘਣੀ, ਇਹਦੇ ਜਿਹੜਾ ਪਾਰਕ ਦੇ ਤਿੰਨ ਪਾਸੇ ਲੋਕਾਂ ਦੇ ਘਰ ਆ, ਲੇਕਿਨ ਕੋਈ ਅਸਰ ਹੀ ਨਹੀਂ ਆ, ਉਵੇਂ ਸਿੱਟ ਸਿੱਟ ਕੇ ਜਾਈ ਜਾਂਦੇ।
ਮਤਲਬ ਕੀ ਲੱਗਦਾ ਵੀ ਐਂ ਕਿਉਂ ਕਰ ਰਹੇ ਆ ਕਿ ਇਹਨਾਂ ਨੂੰ ਕਿਤੇ ਕੂੜਾ ਸਿੱਟਣ ਵਾਸਤੇ ਜਗ੍ਹਾ ਹੈ ਨਹੀਂ?
ਯਾਰ ਇਹ ਮੈਨੂੰ ਤਾਂ ਲੱਗਦਾ ਇਹਨਾਂ ਦਾ ਆਪਸ 'ਚ ਸਾਡੇ ਜਿਹੜੀ ਕਮੇਟੀ ਦੇ ਜਿਹੜੇ ਐਮਸੀ ਉਮਸੀ ਉਹਨਾਂ ਦੀ ਟਸਲ ਹੈਗੀ ਆ, ਇੱਕ ਦੂਜੇ ਦੇ ਉੱਪਰ ਹੈਗਾ ਵੀ ਉਹ ਨਾ ਕਰੇ, ਉਹ ਨਾ ਕਰੇ, ਆਪਦੀ ਟਸਲ 'ਚ ਹੀ ਇਹ ਕੰਮ ਖਰਾਬ ਕਰ ਰਹੇ ਲੋਕਾਂ ਦੇ ਬਾਰੇ।
ਲੱਗਦਾ ਮਸਲਾ ਹੱਲ ਹੋਊਗਾ?
ਹਾਂਜੀ,
ਲੱਗਦਾ ਮਸਲਾ ਹੱਲ ਹੋਊਗਾ?
ਕੋਸ਼ਿਸ਼ ਕਰਨੀ ਚਾਹੀਦੀ, ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਜੀ, ਪਰ ਹੁਣ ਜਦੋਂ ਹੋਰ ਕੁਝ ਨਹੀਂ, ਰੌਲਾ ਹੀ ਪਾ ਸਕਦੇ ਹਾਂਜੀ।
ਜੀ। ਇੱਧਰ ਕੁਝ ਬੀਬੀਆਂ ਬੈਠੀਆਂ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭੈਣ ਜੀ, ਤੁਸੀਂ ਧਰਨੇ ਤੇ ਬੈਠੇ ਹੋ ਸਵੇਰ ਦੇ, ਕੂੜਾ ਡੰਪ ਇੱਥੇ ਬਣਾ ਦਿੱਤਾ ਗਿਆ, ਕਿੰਨਾ ਕੁ ਚਿਰ ਹੋ ਗਿਆ ਡੰਪ ਬਣਾਏ ਨੂੰ?
ਬਹੁਤ ਟਾਈਮ ਹੋ ਗਿਆ ਸਰ ਜੀ, ਬਹੁਤ ਟਾਈਮ। ਅਸੀਂ ਬਹੁਤ ਵਾਰੀ ਆਈ, ਸਾਡੀ ਨਹੀਂ ਸੁਣੀ ਗਈ। ਅਸੀਂ ਪਹਿਲੀ ਵਾਰ ਧਰਨਾ ਲਾਇਆ, ਸਾਡੇ ਬਜ਼ੁਰਗ ਬੈਠੇ ਆ, ਬੀਬੀਆਂ ਸਾਰੀਆਂ, ਬੱਚੇ ਭੋਰਾ ਭੋਰਾ ਬਿਮਾਰ ਹੋਏ ਪਏ ਆ। ਤੇ ਇਹ ਕਮੇਟੀ ਵਾਲੇ ਕਿਵੇਂ ਰੋਟੀ ਖਾਂਦੇ ਆ? ਸਾਡੇ ਰੋਟੀ ਨਹੀਂ ਲੰਘਦੀ, ਇਹ ਕਿਵੇਂ ਰੋਟੀ ਖਾ ਰਹੇ ਆ?
ਸਾਡੇ ਜੋ ਰਿਸ਼ਤੇਦਾਰ ਆਏ ਆ, ਉਹ ਵੀ ਬੋਲ ਰਹੇ ਆ ਵੀ ਤੁਹਾਨੂੰ ਇੰਨਾ ਮੁਸ਼ਕ, ਬੈਠੇ ਤੁਸੀਂ ਕਿਵੇਂ ਆ?
ਹਾਂ, ਬਹੁਤ ਮੁਸ਼ਕਲ ਆ, ਬਹੁਤ ਬੁਰਾ ਬਣਾਉਂਦੇ ਆ ਸਾਡੇ।
ਸਾਡੇ ਬਿਲਕੁਲ ਕੰਧ ਨਾਲ ਕੰਧ ਸਾਂਝੀ।
ਕੰਧ ਕੰਧ, ਹਾਂ।
ਸਾਡੇ ਜਿਹੜੀ ਲੇਬਰ ਵਾ, ਉਹ ਵੀ ਸਾਡੇ ਤੋਂ ਜਵਾਬ ਦੇ ਰਹੀ ਆ। ਉਹ ਵੀ ਕਹਿੰਦੇ ਸਾਡੇ ਤੋਂ ਇੱਥੇ ਨਹੀਂ ਗੰਦ ਵਿੱਚ ਰਿਹਾ ਜਾਂਦਾ, ਰੋਟੀ ਨਹੀਂ ਖਾਂਦੇ, ਉਹ ਬਿਮਾਰ ਹੋਏ ਪਏ ਆ।
ਅਸੀਂ 50 ਵਾਰੀ ਗੇੜਾ ਮਾਰਿਆ ਵਾ ਸਰ ਜੀ, ਸਾਡੀ ਨਹੀਂ ਸੁਣਵਾਈ ਹੋ ਗਈ, ਨਹੀਂ ਹੁੰਦੀ ਸਾਡੀ ਸੁਣਵਾਈ।
ਬੇਟਾ ਕੋਲੇ ਸੁਣਵਾਈ ਨਹੀਂ ਹੋ ਰਹੀ, ਸਾਡੀ ਨਹੀਂ ਸੁਣਵਾਈ
ਨਹੀਂ, ਜਦੋਂ ਤੁਸੀਂ ਆਉਣੇ ਹੋ, ਅਫਸਰਾਂ ਨੂੰ ਮਿਲਦੇ ਹੋ, ਕੀ ਕਹਿੰਦੇ ਆ? ਕੋਈ ਜਵਾਬ ਤਾਂ ਦਿੰਦੇ ਹੋਣੇ।
ਅਸੀਂ ਅੱਗੇ ਪੱਤਰਕਾਰ ਵੀ ਸਾਡੇ ਵੀਡੀਓ ਬਣਾਈ, ਅਸੀਂ ਪਿੱਛੇ ਲਿਆ ਕੇ ਵੀ ਦਿਖਾਇਆ ਵਾ ਵੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਧਰਨਾ ਲਾਇਆ ਮਜਬੂਰੀ ਕਰਕੇ। ਹੁਣ ਅਸੀਂ ਸਵੇਰ ਦੇ ਭੁੱਖੇ ਭਾਣੇ ਬੈਠੇ ਆ, ਸਾਡੇ ਕੂੜੇ ਦਾ ਹੱਲ ਹੁੰਦਾ ਜਾਵੇ ਬਸ।
ਜੀ।
ਬੇਟਾ, ਕੋਲੇ ਗੁਰੂ ਘਰ ਆ, ਗੁਰਦੁਆਰਾ ਰਾਮਗੜ੍ਹੀਆ, ਕੰਧ ਨਾਲ ਕੰਧ ਸਾਂਝੀ ਆ।
ਜੀ
ਸਾਡੀ ਸੰਗਤ ਗੁਰੂ ਘਰੋਂ ਆਉਣੋਂ ਹਟ ਗਈ ਆ। ਉਹ ਕਹਿੰਦੇ ਬਹੁਤ ਗੰਦਗੀ ਗੁਰੂ ਘਰ ਦੇ ਉੱਥੇ ਸਰੂਪ ਪਏ ਨੇ, ਬਿਰਾਜਮਾਨ ਆ ਗੁਰੂ ਸਾਹਿਬ। ਸਾਨੂੰ ਬਹੁਤ ਪਰੇਸ਼ਾਨੀ ਆ, ਸਾਡੇ ਬੱਚੇ ਛੋਟੇ ਛੋਟੇ ਬਿਮਾਰ ਪਏ, ਸਾਨੂੰ ਬਹੁਤ ਤਕਲੀਫ ਆ। ਕੂੜੇ ਦਾ ਮੁਸ਼ਕ ਆਉਂਦਾ, ਮੱਖੀਆਂ ਸਾਡੇ ਘਰ ਤੱਕ ਆਉਂਦੀਆਂ ਵਾ, ਇੰਨੀ ਗੰਦਗੀ ਫੈਲੀ ਹੋਈ ਆ, ਅਸੀਂ ਖੁਦ ਬਿਮਾਰ ਹੋਏ ਪਏ ਆਂਗੇ। ਅਸੀਂ ਬਹੁਤ ਔਖੇ ਆ, ਸਾਡਾ ਇਹ ਹੱਲ ਕੀਤਾ ਜਾਵੇ, ਹੱਥ ਬੰਨ੍ਹ ਕੇ ਬੇਨਤੀ ਆ ਅਫਸਰਾਂ ਮੂਹਰੇ, ਬਸ ਸਾਡੇ ਕੂੜੇ ਦਾ ਹੱਲ ਚੱਕਾ ਜਾਵੇ।
ਹਾਂ, ਹੱਥ ਬੰਨ ਕੇ ਬੇਨਤੀ ਆ ਸਾਡੀ, ਬਸ ਕੂੜੇ ਦਾ ਹੱਲ ਹੋ ਜਾਵੇ।
ਸਾਨੂੰ ਮੁਸ਼ਕ ਆਉਂਦਾ, ਸਾਨੂੰ ਰੋਟੀ ਖਾਂਦੇ ਤਾਂ ਵੀ ਗੰਦੀਆਂ ਮੱਖੀਆਂ ਡਿੱਗਦੀਆਂ ਵਿੱਚ।
ਵੀਰ ਜੀ, ਮਹੱਲਾ ਇੱਕ ਨਹੀਂ, ਸਾਰੇ ਮਹੱਲੇ, ਕਾਹ ਮਹੱਲਾ ਇੱਕ ਆਹ ਮਹੱਲਾ, ਆਹ ਮਹੱਲਾ ਕਿੰਦੇ ਆ, ਦੁਕਾਨਾਂ ਵਾਲੇ ਕੋਲੇ ਆ, ਜਿਹੜਾ ਖਾਣਾ ਦਾਣਾ ਖਾਂਦੇ ਆ, ਇਹਨਾਂ ਨੂੰ ਮੁਸ਼ਕ ਨਹੀਂ ਆਉਂਦਾ?
ਕਿਹੜਾ ਵਾਰਡ ਆ ਭੈਣ ਜੀ ਇਹ?
ਆ ਗਾਂਧੀ ਮਹੱਲਾ ਜੀ। ਹਾਂਜੀ, ਕਮੇਟੀ ਕੋਲੇ ਆ।
ਕੰਧ ਨਾਲ ਕੰਧ ਸਾਂਝੀ ਆ ਗੁਰੂ ਘਰ ਦੀ। ਬਸ ਸਾਨੂੰ ਬਹੁਤ ਤਕਲੀਫ ਆ। ਜੋ ਸੰਗਤ ਆਉਂਦੀ ਆ, ਉਹ ਕਹਿੰਦੇ ਓਹੋ ਇਹ ਗੁਰਦੁਆਰਾ ਤੁਸੀਂ ਕਹਿੰਦੇ ਨਹੀਂ ਜਾ ਕੇ, ਸਾਨੂੰ ਸੰਗਤ ਬੋਲਦੀ ਆ, ਤਾਨੇ ਸਾਈ ਦਿੰਦੀ ਆ। ਅਸੀਂ ਬਹੁਤ ਵਾਰੀ ਮਿੰਨਤਾਂ ਕੀਤੀਆਂ, ਇਹ ਸਾਡਾ ਕੋਈ ਹੱਲ ਨਹੀਂ ਕਰਦੇ ਹੈਗੇ।
ਉਹ ਤੁਸੀਂ ਆਏ ਹੋਏ ਆ ਵੀਰ ਜੀ, ਸਵੇਰ ਤੁਹਾਨੂੰ ਮੁਸ਼ਕ ਨਹੀਂ ਆਇਆ?
ਖੜਿਆ ਨਹੀਂ ਜਾਂਦਾ।
ਹਾਂ, ਖੜਿਆ ਨਹੀਂ ਜਾਂਦਾ। ਬਸ ਇਹੀ ਹੱਲ ਹੋ ਸਕਦਾ ਵੀ ਸਾਡਾ ਕੂੜਾ ਚੱਕਿਆ ਜਾਵੇ ਬਸ।
ਸੁੰਡ ਸਾਡੇ ਘਰਾਂ ਦੇ ਵਿੱਚ ਆਉਣਗੇ, ਸੁੰਡ ਕਿੱਡੇ ਕਿੱਡੇ ਪੈ ਜਾਣੇ, ਗਰਮੀ ਦੇ ਵਿੱਚ ਬੁਰਾ ਹਾਲ ਹੋ ਜਾਣਾ ਵਾ। ਸਾਡਾ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਭੁੱਖ ਹੜਤਾਲ ਕਰਕੇ ਮਰਨ ਤੇ ਰੱਖਾਂਗੇ।
ਅਸੀਂ ਬੈਠਾਂਗੇ। ਹਾਂਜੀ, ਸਾਡਾ ਬਸ ਕੂੜੇ ਦਾ ਹੱਲ ਹੋ ਜਾਏ। ਸਾਡੇ ਬੱਚੇ ਭੋਰਾ ਭੋਰਾ ਵਾ, ਅਸੀਂ ਆਪ ਬਿਮਾਰ ਹੋਏ ਪਏ ਆ। ਸਾਥੋਂ ਆਪ ਨਹੀਂ ਬੋਲਿਆ, ਸਵੇਰ ਦੇ ਬੈਠੇ, ਸਾਡੇ ਬਾਹਰ ਨਹੀਂ ਨਿਕਲਦੀ ਪਈਗੀ। ਬਸ ਕੂੜੇ ਦਾ ਹੱਲ ਹੋ ਜਾਏ, ਮਿਹਨਤ ਵਾਲੀ ਗੱਲ ਹੀ ਆ।
ਸੋ ਨਗਰ ਕੌਂਸਲ ਦਫ਼ਤਰ ਦੀ ਨਲਾਇਕੀ ਦੇਖੋ ਵੀ ਕਿਸ ਤਰੀਕੇ ਨਾਲ ਇਹਨਾਂ ਨੇ ਨਗਰ ਕੌਂਸਲ ਦਫ਼ਤਰ ਦੇ ਵਿੱਚ ਹੀ ਜਿਹੜਾ ਲਿਆ ਕੇ ਡੰਪ ਬਣਾਤਾ। ਬੀਬੀ, ਤੁਸੀਂ ਕੁਝ ਕਹਿ ਰਹੇ ਸੀਗੇ ਹੋਰ? ਹਾਂਜੀ।
ਹਾਂਜੀ, ਕਹਿੰਦੇ ਵੀ ਜਿਹੜਾ ਸਰਬਜੀਤ ਨੇ ਜੋ ਕਰਵਾਇਆ ਵੀ ਉਹਨੇ ਕਰਵਾਇਆ, ਪਹਿਲਾਂ ਉਧਰ ਡੈੱਗ ਸੀਗਾ, ਉਹ ਬੰਦ ਕਰਵਾ ਕੇ ਸਾਰਾ ਕੂੜਾ ਇੱਥੇ ਸੁੱਟਿਆ ਗਿਆ ਵਾ।
ਐਮਐਲਏ ਨੇ?
ਹਾਂਜੀ, ਹਾਂਜੀ, ਉਹਨੇ ਕਰਵਾਇਆ ਵਾ।
ਕਿੰਨਾ ਕੁ ਟਾਈਮ ਹੋ ਗਿਆ ਇਸ
ਇਹ ਹੋ ਗਿਆ ਜੀ, ਮੈਨੂੰ ਲੱਗਦਾ ਹੋ ਗਏ 6-7 ਮਹੀਨੇ ਤਾਂ ਹੋ ਗਏ, 6-7 ਮਹੀਨੇ ਹੋ ਚੁੱਕੇ। ਹਾਂ ਹਾਂ, ਹੋ ਗਏ ਆ। ਹਾਂਜੀ, ਇਹਦਾ ਹੁਣ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਫਿਰ ਅਸੀਂ ਮਰਨ ਵਰਤ ਰੱਖਾਂਗੇ।
ਜੀ।
ਹਾਂਜੀ।
ਸੋ ਐਮਐਲਏ ਬੀਬੀ ਸਰਬਜੀਤ ਕੌਰ ਮਾਣੂਕੇ ਤੇ ਵੀ ਜਿਹੜਾ ਇਲਜ਼ਾਮ ਲਾਇਆ ਕਿ ਪਹਿਲਾਂ ਇਹ ਕੂੜਾ ਡੰਪ ਇੱਥੇ ਸਾਹਮਣੇ ਝਾਂਸੀ ਰਾਣੀ ਚੌਂਕ ਦੇ ਵਿੱਚ ਇਹ ਜਿਹੜੀ ਪਾਣੀ ਵਾਲੀ ਟੈਂਕੀ ਇੱਥੇ ਸੀ, ਪਰ ਉਹਨਾਂ ਨੇ ਇੱਥੋਂ ਚੁਕਵਾ ਕੇ ਅੰਦਰ ਕਰਵਾਇਆ ਹੈਗਾ। ਸੋ ਸਵਾਲ ਤਾਂ ਇਹ ਉੱਠਦਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਦਫ਼ਤਰ ਦੇ ਅੰਦਰ ਜਿਹੜਾ ਸਾਰਾ ਕੂੜਾ ਇਕੱਠਾ ਕਰ ਦੇਣਾ, ਉਹਨੂੰ ਡੰਪ ਬਣਾ ਦੇਣਾ ਤੇ ਨਾਲ ਜਿੰਨੇ ਘਰ ਲੱਗਦੇ ਆ ਉਹਨਾਂ ਨੂੰ ਬਿਮਾਰੀ ਦੇ ਮੂੰਹ 'ਚ ਸੁੱਟ ਦੇਣਾ, ਨਾਲ ਗੁਰਦੁਆਰਾ ਸਾਹਿਬ ਲੱਗਦੇ ਆ, ਗੁਰਦੁਆਰਾ ਸਾਹਿਬ ਦੀ ਵੀ ਜਿਹੜੀ ਇੱਕ ਤਰ੍ਹਾਂ ਦੀ ਇਹ ਬੇਅਦਬੀ ਆ, ਕਿਉਂਕਿ ਗੁਰਦੁਆਰਾ ਸਾਹਿਬ ਸਾਡਾ ਪਾਕ ਪਵਿੱਤਰ, ਉੱਥੇ ਗੁਰੂ ਗ੍ਰੰਥ ਸਾਹਿਬ ਹੈ, ਹੋਰ ਜਿਹੜੀ ਹੈਗੀ ਆ ਸੰਗਤ ਉੱਥੇ ਆਉਂਦੀ ਆ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਸਭ ਤੋਂ ਵੱਧ ਸਾਫ਼ ਸਫਾਈ ਦੀ ਉਮੀਦ ਰੱਖਦੇ ਆ। ਪਰ ਆਸੇ-ਪਾਸੇ ਘਰ ਨੇ, ਹਸਪਤਾਲ ਆ, ਪਾਰਕ ਹੈ, ਜਿਹੜਾ ਪੂਰੀ ਤਰ੍ਹਾਂ ਇਸ ਨਲਾਇਕ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਧੱਜੀਆਂ ਉਡਾਤੀਆਂ ਜਿਹੜੀਆਂ ਸਿਸਟਮ ਦੀਆਂ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਲੋਕ ਹੁਣ ਧਰਨੇ ਤੇ ਬੈਠੇ ਆ। ਜੁੜੇ ਰਹੋ, ਸਿਵਲ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।